ਹਲਕਾ ਗਿੱਲ ਦੇ ਨਤੀਜੇ ਲਗਾਤਾਰ ਜੀਵਨ ਸਿੰਘ ਸੰਗੋਵਾਲ ਦੇ ਹੱਕ ਦੇ ਵਿੱਚ ਨਜ਼ਰ ਆਉਂਦੇ ਹੋਏ, ਕਿਉਂਕਿ ਹਲਕਾ ਗਿੱਲ ਤੋਂ ਜੀਵਨ ਸਿੰਘ ਸੰਗੋਵਾਲ ਬਹੁਮਤ ਨਾਲ ਕਰ ਦਿੱਤਾ ਗਿਆ ਹੈ। ਸਾਡੇ ਨਾਲ ਹਲਕਾ ਗਿੱਲ ਤੋਂ ਜਿਹੜੇ ਜੀਵਨ ਸਿੰਘ ਸੰਗੋਵਾਲ ਦੇ ਸਾਥੀ ਗੁਰਜੀਤ ਸਿੰਘ ਗਿੱਲ ਮੌਜੂਦ ਨੇ, ਗੱਲਬਾਤ ਕਿਸਾਨ ਵਿੰਗ ਦੇ ਆਗੂ ਵੀ ਨੇ। ਗਿੱਲ ਸਾਹਿਬ, ਕੀ ਕਹਿਣਾ ਚਾਹੋਗੇ? ਜੇਤੂ ਹੋ ਚੁੱਕੇ ਨੇ ਤੇ ਰਾਉਂਡ ਪੂਰੇ ਹੋ ਚੁੱਕੇ ਨੇ, ਭਾਰੀ ਬਹੁਮਤ ਪੰਤਾਲੀ ਤੋਂ ਛਿਆਲੀ ਹਜ਼ਾਰ ਦੀ ਲੀਡ, ਕਿਸੇ ਨੇ ਸੋਚੀ ਵੀ ਨਹੀਂ ਸੀ। ਵਿਰੋਧੀ ਕਹਿੰਦੇ ਸੀਗੇ ਅਸੀਂ ਜਿੱਤਾਂਗੇ, ਛਪੰਜਾ ਹਜ਼ਾਰ ਦੀ ਲੀਡ ਤੇ ਕਹਿੰਦੇ ਸੀਗੇ ਅਸੀਂ ਜਿੱਤਾਂਗੇ, ਸੰਗੋਵਾਲ ਸਾਡੇ ਨੇੜੇ ਨਹੀਂ ਲੱਗਦਾ।
ਕਹਿਣਾ ਕੀ ਆ ਜੀ, ਤੁਹਾਨੂੰ ਸਾਡੇ ਚਿਹਰਿਆਂ ਤੋਂ ਪੜ੍ਹ ਲੈਣਾ ਚਾਹੀਦਾ। ਅਸੀਂ ਕੀ ਕਹਿਣਾ, ਸਾਡੇ ਚਿਹਰੇ ਬੋਲਦੇ ਆ, ਸਾਰੇ ਲੋਕਾਂ ਦੇ ਚਿਹਰੇ ਬੋਲਦੇ ਆ। ਇੰਨਾ ਵਧੀਆ ਲੋਕਾਂ ਨੇ ਇੰਨੀ ਉਮੀਦ ਜਤਾਈ ਆ ਲੋਕਾਂ ਦੀ। ਹੁਣ ਮੈਨੂੰ ਇਹ ਫਿਕਰ ਲੱਗ ਗਿਆ ਵੀ ਜਿੰਨੀ ਲੋਕਾਂ ਨੇ ਆਸ ਜਤਾਈ ਆ, ਅਸੀਂ ਉਹਨਾਂ ਦੇ ਪੂਰੇ ਉਤਰ ਜਾਈਏ ਵੀ ਬਸ ਫਿਰ ਪ੍ਰਮਾਤਮਾ ਪੰਜਾਬ ਨੂੰ ਤਰੱਕੀ ਕਰਨ ਤੋਂ ਕੋਈ ਨਹੀਂ ਰੋਕ ਸਕਦਾ। ਪੰਜਾਬ ਨੂੰ ਇੱਕ ਮਾਡਲ ਸਟੇਟ ਬਣਾਵਾਂਗੇ। ਪੰਜਾਬ ਨੂੰ ਦੇਖ ਕੇ ਸਾਰੇ ਹਿੰਦੁਸਤਾਨੀਆਂ ਨੂੰ ਜਿਹੜੇ ਕਹਿਣਗੇ ਵੀ ਇਹ ਪੰਜਾਬ ਪੰਜਾਬੀਆਂ ਲਈ ਮਸ਼ਹੂਰ ਆ ਜੀ ਹਮੇਸ਼ਾ ਅਭਿਸ਼ੇਕ ਜੀ, ਵੀ ਜਦੋਂ ਕਿਸੇ ਬਦਲਾਅ ਨੂੰ ਅਡਾਪਟ ਕੀਤਾ ਪੰਜਾਬੀਆਂ ਨੇ ਪਹਿਲਾਂ ਕੀਤਾ, ਕਿਉਂਕਿ ਰਿਸਕ ਲੈਣਾ ਵੀ ਜਾਣਦੇ ਆ। ਸਾਰੇ ਪਹਿਲਾਂ ਚੌਦਾਂ ਚ, ਠੀਕ ਹੈ ਨਾ ਜੀ, ਉਦੋਂ ਉਹਨੇ ਚਾਰ ਐਮਪੀ ਦਿੱਤੇ, ਫਿਰ ਲੋਕਾਂ ਨੂੰ ਪਤਾ ਲੱਗਦਾ ਰਿਹਾ ਸਤਾਰਾਂ ਚ ਵੀਹ ਐਮਐਲਏ ਦਿੱਤੇ। ਹੁਣ ਐਤਕੀ ਤਾਂ ਝਾੜੂ ਸਾਰੇ ਪੰਜਾਬ 'ਚ ਫਿਰ ਗਿਆ, ਕਿਉਂਕਿ ਪਿਛਲੀ ਵਾਰੀ ਝਾੜੂ ਫੇਰਿਆ ਸੀ, ਉਨੀ ਸਫਾਈ ਨਹੀਂ ਹੋਈ। ਜਿਹੜੀ ਥਾਂ ਤੇ ਗੰਦ ਪਿਆ ਹੋਵੇ ਝਾੜੂ ਦੋ ਵਾਰੀ ਮਾਰਨਾ ਪੈਂਦਾ ਵਾ, ਉਹ ਦੂਜੀ ਵਾਰੀ ਐ ਸਾਰਾ ਕੂੜਾ ਕਰਕਟ ਹੂੰਝਦਾ ਲੈ ਗਿਆ। ਔਰ ਇੱਕ ਤੁਹਾਨੂੰ ਹੋਰ ਹੈਰਾਨੀ ਦੀ ਗੱਲ ਦੱਸਾਂ, ਸਾਡੀ ਜਿੱਤ ਦੀ ਲੋਕਾਂ ਨੂੰ ਇੰਨੀ ਖੁਸ਼ੀ ਨਹੀਂ ਜਿੰਨੀ ਦੂਜੇ ਜਿਹੜੇ ਵੱਡੇ ਵੱਡੇ ਥੰਮ ਡਿੱਗੇ ਆ ਉਹਨਾਂ ਦੀ ਹਾਰਨ ਦੀ ਖੁਸ਼ੀ ਆ, ਕਿਉਂਕਿ ਜਿਨ੍ਹਾਂ ਨੇ ਪੰਜਾਬ ਨੂੰ ਇਸ ਤੇ ਲਿਆ ਕੇ ਪਹਿਲੇ ਨੰਬਰ ਤੋਂ, ਅੱਜ ਮੈਂ ਸਵੇਰੇ ਸੁਣ ਰਿਹਾ ਸੀ, ਤੇਈਵੇਂ ਨੰਬਰ ਤੇ ਸਟੇਟ ਬਣਾਤਾ। ਤਾਂ ਔਰ ਕੀ ਤਰਾਸਦੀ ਹੈ, ਜਿਹੜਾ ਮੇਰਾ ਪੰਜਾਬ ਪਹਿਲੇ ਨੰਬਰ ਤੇ ਹੁੰਦਾ ਸੀ ਉਹ ਤੇਈਵੇਂ ਨੰਬਰ ਤੇ ਚਲੇ ਗਿਆ। ਜਿੰਨੇ ਜਿਹੜੇ ਇਹਦੇ ਲਈ ਜ਼ਿੰਮੇਵਾਰ ਆ ਸਾਰੇ ਸਾਡੇ ਲੋਕਾਂ ਨੇ ਢਾਤੇ, ਕਿਉਂਕਿ ਲੋਕ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ, ਨੇਤਾ ਨਹੀਂ ਵੱਡੇ ਹੁੰਦੇ।
ਕਿਉਂਕਿ ਗੱਲ ਕੀਤੀ ਜਾਵੇ ਕੁਲਦੀਪ ਸਿੰਘ ਵੈਦ ਦੀ, ਉਹਨਾਂ ਨੇ ਕਿਹਾ ਸੀਗਾ ਕਿ ਸੰਗੋਵਾਲ ਮੇਰੇ ਨੇੜੇ ਨਹੀਂ ਲੱਗਦਾ। ਉਹਨਾਂ ਨੂੰ ਪਹਿਲਾਂ ਪੁੱਛ ਕੇ ਪੜ੍ਹਾਈ ਕੀ ਕੀਤੀ, ਕਿਉਂਕਿ ਉਹ ਕਹਿੰਦੇ ਸੀ ਮੈਂ ਹੀ ਜਿੱਤਣਾ, ਉਹਨਾਂ ਵਿੱਚ ਮੈਂ ਸੀਗੀ ਕਿ ਮੈਂ ਜਿੱਤਣਾ, ਪਰ ਉਹਨਾਂ ਨੂੰ ਵੀ ਉਹ ਅੱਧੀਆਂ ਵੋਟਾਂ ਪਈਆਂ, ਕਿਉਂਕਿ ਚੌਵੀ ਪੱਚੀ ਹਜ਼ਾਰ ਦਾ ਤੇ ਉਹ ਵੋਟ ਪਈ ਆ। ਕਿਉਂਕਿ ਤੇ ਕੀ ਕਹਿਣਾ ਚਾਹੋਗੇ, ਕਿਉਂਕਿ ਇੰਨੀ ਘੱਟ ਵੋਟ ਪੈਣੀ ਤੇ ਸਾਹਿਬ ਨੂੰ ਸਿੱਧੇ ਹੀ ਪੰਤਾਲੀ ਤੋਂ ਛਿਆਲੀ ਹਜ਼ਾਰ, ਛਪੰਜਾ ਹਜ਼ਾਰ ਦੀ ਲੀਡ, ਕਿਉਂਕਿ ਸਵੇਰ ਤੋਂ ਦੇਖਿਆ ਜਾ ਰਿਹਾ ਸੀਗਾ ਸਾਰੀ ਸਾਰੇ ਨਜ਼ਰਾਂ ਹਲਕਾ ਗਿੱਲ ਦੀ ਸੀਟ ਦੇ ਉੱਤੇ ਟਿੱਕੀ ਸੀ, ਕਿਉਂਕਿ ਪੰਜਾਬ ਦੀ ਸਭ ਤੋਂ ਵੱਡੀ ਸੀਟ ਤੇ ਐਸਸੀ ਭਾਈਚਾਰੇ ਲਈ ਰਿਜ਼ਰਵ ਸੀਗੀ ਇਹ ਇਹ ਸੀਟ। ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਵਾਕਈ ਬੈਂਸ ਸਾਹਿਬ ਦੇ ਨੇੜੇ ਕਿਉਂ ਲੱਗਦਾ ਜੀ? ਬੈਂਸ ਸਾਹਿਬ ਤੋਂ ਗਾਂਹ ਨਿਕਲ ਗਿਆ ਉਹ।
ਉਹਦੇ ਨੇੜੇ ਨਹੀਂ, ਉਦੋਂ ਗਾਂਹ ਨਿਕਲ ਗਿਆ ਜੀਵਨ ਸਿੰਘ ਸੰਗੋਵਾਲ। ਔਰ ਜੇ ਤੁਸੀਂ ਪੰਜ ਸਾਲ ਤੁਹਾਨੂੰ ਲੋਕਾਂ ਨੇ ਦਿੱਤੇ ਆ, ਤੁਸੀਂ ਉਹਨਾਂ ਦੀ ਆ ਕੇ ਸਾਰ ਵੀ ਨਹੀਂ ਪੁੱਛੀ ਹਲਕਿਆਂ ਦੇ ਵਿੱਚ। ਮਗਰਲੇ ਦਿਨ, ਮਗਰਲੇ ਦੋ ਮਹੀਨੇ ਸਾਰਾ ਪੰਜਾਬ ਪਟਾ ਕੇ ਰਖਾਤਾ ਇਹਨਾਂ ਨੇ। ਸਰਦਾ ਲੁਧਿਆਣਾ ਪੱਟਿਆ ਪਿਆ ਜੀ, ਅੱਧਾ ਗਿੱਲ ਹਲਕਾ ਪੱਟਿਆ ਪਿਆ। ਤੁਸੀਂ ਇੱਕ ਸੜਕ ਤੋਂ ਐਂਟਰ ਕਰ ਜਾਓ, ਦੂਜੇ ਬੰਨੇ ਉਹ ਨਿਕਲਦੀ ਨਹੀਂ। ਇਹਨਾਂ ਨੇ ਸਮਝਿਆ ਵੀ ਲੋਕਾਂ ਦੀ ਮੈਮਰੀ ਬੜੀ ਸ਼ਾਰਟ ਆ, ਲੋਕ ਜਿਹੜੇ ਨੇੜੇ ਕੰਮ ਕੀਤੇ ਹੁੰਦੇ ਉਹਨੂੰ ਯਾਦ ਰੱਖਦੇ ਆ, ਪਰ ਨਹੀਂ ਪਰ ਪਰ ਨਹੀਂ ਪਰ ਨਹੀਂ ਲੋਕਾਂ ਨੇ ਸਾਰਾ ਯਾਦ ਰੱਖਿਆ ਕਿ ਲੋਕਾਂ ਨੇ ਐਨਾਲਿਸਿਸ ਕਰਤਾ ਸਾਰਾ ਵੀ ਜੇ ਤੁਸੀਂ ਐਂ ਕਰੋਗੇ ਅਸੀਂ ਐਂ ਵੀ ਕਰਨ ਜਾਣਦੇ ਆ।
ਉੱਤੋਂ ਮਹੀਨਿਆਂ ਦੇ ਵਿੱਚ ਪੈਸੇ ਮੰਗਦੇ ਹਜ਼ਾਰ ਹਜ਼ਾਰ ਰੁਪਇਆ ਕਿਸ ਗੱਲ ਦਾ?
ਲੋਕਾਂ ਦੇ ਸਬਰ ਦਾ ਪਿਆਲਾ ਭਰਿਆ ਪਿਆ ਸੀਗਾ, ਉਹ ਹੁਣ ਉਛਲਿਆ ਆ ਕੇ ਜੀ।
ਲੱਭਦੇ ਸੀ, ਮੌਕਾ ਮਿਲ ਗਿਆ।
ਲੋਕ ਬੜੇ ਸੋਖ ਵਾਲੇ ਆ ਪੰਜਾਬ ਦੇ, ਉਹਨਾਂ ਦਾ ਪਿਆਲਾ ਭਰਿਆ ਪਿਆ ਸੀ, ਹੁਣ ਉਛਲਿਆ, ਹੁਣ ਉਛਲਿਆ ਖਾਤਾ ਆਪਦਾ ਵੀ ਰੋਸ ਲੋਕ ਰੋਹ ਕੀ ਹੁੰਦਾ ਭਾਜੀ।
ਹੁਣ ਕੀ ਲੱਗਦਾ ਕਿ ਸੰਗੋਵਾਲ ਸਾਹਿਬ ਨੂੰ ਇੰਨੀ ਵੱਡੀ ਲੀਡ ਤੋਂ ਬਾਅਦ ਕੈਬਨਿਟ ਰੈਂਕ ਮਿਲ ਜੂਗਾ?
ਅਸੀਂ ਤਾਂ ਅਪੀਲ ਕਰਦੇ ਆ, ਮੈਂ ਭਗਵੰਤ ਸਿੰਘ ਮਾਨ ਨੂੰ ਵੀ ਅਪੀਲ ਕਰੂੰਗਾ ਔਰ ਸੋਧੀਆ ਜੀ ਨੂੰ ਵੀ ਔਰ ਕੇਜਰੀਵਾਲ ਸਾਹਿਬ ਨੂੰ ਅਪੀਲ ਕਰੂੰਗਾ ਵੀ ਇਹਨਾਂ ਨੂੰ ਵਧੀਆ ਇੰਡਸਟਰੀ ਦੇ ਕੇ ਗਿੱਲ ਹਲਕੇ ਨੂੰ ਨੁਮਾਇੰਦਗੀ ਕਰਨ ਦਾ ਮੌਕਾ ਦਿਓ ਤਾਂ ਕਿ ਸਾਡੇ ਗਿੱਲ ਹਲਕੇ ਦੀ ਗੂੰਜ ਪੈ ਸਕੇ, ਉਹਨਾਂ ਦੇ ਇੱਥੋਂ ਦੇ ਲੋਕਾਂ ਦੀਆਂ ਦੁੱਖ ਤਕਲੀਫਾਂ ਪਤਾ ਵੀ ਇਹ ਸਭ ਕੀ ਨੇ ਆਮ ਲੋਕਾਂ ਦੀਆਂ ਲੋਕਾਂ।
ਦੇਖਿਆ ਗਿਆ ਸੀ ਕਈ ਗਿੱਲ ਹਲਕੇ 'ਚ ਕਈ ਐਸੇ ਸਕੂਲ ਆ ਜਿਨ੍ਹਾਂ ਦੀ ਛੱਤਾਂ ਡਿੱਗਣ ਵਾਲੀਆਂ, ਬਾਲੇ ਵਾਲੀ ਛੱਤਾਂ ਵਾ, ਤੇ ਜਿਹੜੇ ਕੁਲਦੀਪ ਉਹ ਕਹਿੰਦੇ ਸੀਗੇ ਮੈਂ ਤਾਂ ਕਿੰਨੇ ਸੌ ਕਰੋੜ ਰੁਪਇਆ ਹਲਕਾ ਗਿੱਲ ਨੂੰ ਦੇਤਾ, ਮੇਰਾ ਤਾਂ ਹਲਕਾ ਗਿੱਲ ਹੀ ਮੈਂ ਵਧੀਆ ਬਣਾਤਾ ਸੀ।
ਮੈਂ ਕਿਹਾ ਜੀ ਕਿੰਨੇ ਸੌ ਕਰੋੜ ਵੈਲ ਸਾਹਿਬ ਮੂੰਹੋਂ ਕਹਿ ਜਾਂਦੇ ਆ, ਪੰਚ ਦੇ ਦੁਆਲੇ ਹੋ ਜਾਂਦੇ ਆ ਜੀ, ਉਹ ਤੋਂ ਹਿਸਾਬ ਮੰਗਣ ਲੱਗ ਜਾਂਦੇ ਵੀ ਐਮਐਲਏ ਸਾਹਿਬ ਨੇ ਇੰਨੇ ਕਰੋੜਾਂ ਰੁਪਈਏ ਕਹੇ ਆ, ਤੂੰ ਪੈਸੇ ਕਿੱਥੇ ਆ ਦੱਸ। ਉਹ ਸਰਪੰਚਾਂ ਦੀ ਸ਼ਾਮ ਸ਼ਾਮਤ ਆਈ ਪਈ ਆ, ਸਰਪੰਚਾਂ ਦੀ ਸ਼ਾਮਤ ਆਈ ਪਈ ਆ। ਔਰ ਸਕੂਲਾਂ ਦਾ ਇਹ ਹਾਲ ਆ, ਇਹਨਾਂ ਨੇ ਸਮਾਰਟ ਸਕੂਲ ਬਣਾਏ ਆ ਜੀ, ਇੱਕ ਰੰਗ ਦਾ ਡੱਬਾ ਤੇ ਇੱਕ ਬੁਰਸ਼ ਲੈ ਕੇ ਲਿਖ ਦੇਣਾ ਸਮਾਰਟ ਸਕੂਲ ਨਹੀਂ ਬਣ ਜਾਂਦਾ। ਉਹ ਸਾਰੇ ਪੱਖਾਂ ਤੋਂ ਸਮਾਰਟ ਹੋਣਾ ਚਾਹੀਦਾ, ਉੱਥੇ ਕੋਈ ਟੀਚਰ ਵਧੀਆ ਹੋਣਾ ਚਾਹੀਦਾ, ਉਹ ਸਟਾਫ ਵਧੀਆ ਹੋਣਾ, ਬੱਚਿਆਂ ਦੇ ਬੈਠਣ ਦਾ ਪ੍ਰਬੰਧ ਹੋਵੇ, ਬੱਚਿਆਂ ਨੇ ਲੈਟਰਿਨ ਬਾਥਰੂਮ ਜਾਣਾ ਵਾ ਉਹਦਾ ਵਧੀਆ ਪ੍ਰਬੰਧ ਹੋਵੇ, ਬੱਚਿਆਂ ਦੇ ਪੀਣ ਦੇ ਪਾਣੀ ਦਾ ਪ੍ਰਬੰਧ ਹੋਵੇ। ਉਹਦਾ ਪੀਣ ਦੇ ਪਾਣੀ ਦਾ ਪ੍ਰਬੰਧ ਨਹੀਂ ਕਰ ਸਕੇ ਸਕੂਲਾਂ ਦੇ ਵਿੱਚ, ਹੋਰ ਇਹਨਾਂ ਨੇ ਕੀ ਕਰਨਾ। ਲੋਕ ਤਾਂ ਗਰੀਬ ਘਰਾਂ ਦੇ ਬੱਚੇ ਪੜ੍ਹਦੇ ਆ ਉੱਥੇ, ਬੱਚੇ ਤਾਂ ਉੱਥੇ ਸਿਰਫ ਦੁਪਹਿਰ ਦਾ ਖਾਣ ਲਈ ਜਾਂਦੇ ਆ ਔਰ ਨਹੀਂ ਹੋਰ ਕੁਛ ਨਹੀਂ ਇਹਨਾਂ ਨੇ ਦਿੱਤਾ। ਇਹਨਾਂ ਨੇ ਟੀਚਰਾਂ ਤੋਂ ਜਿਹੜੇ ਅਸਲੀ ਟੀਚਰਾਂ ਦੇ ਕੰਮ ਹੁੰਦੇ, ਟੀਚਰਾਂ ਤੋਂ ਨਾਂ ਲੈ ਕੇ ਉਹਨਾਂ ਤੋਂ ਬਾਕੀ ਸਾਰੇ ਕੰਮ ਲਏ ਆ ਜਿਹੜੇ ਉਹਨਾਂ ਦੇ ਕਰਨ ਵਾਲੇ ਨਹੀਂ ਹੁੰਦੇ ਪੜ੍ਹਾਈ ਤੋਂ ਬਿਨਾਂ, ਉਹ ਸਾਰੇ ਕੰਮ ਟੀਚਰਾਂ ਨੂੰ ਲਏ ਆ।
ਗਿੱਲ ਹਲਕੇ 'ਚ ਸਭ ਤੋਂ ਗੰਦਾ ਏਰੀਆ ਮੰਨਿਆ ਜਾਂਦਾ ਸੀ ਬੇਟ ਏਰੀਆ, ਕਿਉਂਕਿ ਉਹਦੇ ਵਿੱਚ ਕੱਚੀਆਂ ਸੜਕਾਂ, ਕੱਚੀਆਂ ਨਾਲੀਆਂ, ਬਸ ਲੋਕੀ ਉਸ ਏਰੀਆ ਨੂੰ ਮੰਨਦੇ ਸੀਗੇ ਕਿ ਸਾਡੀ ਇਹੀ ਚੀਜ਼ ਸਹੀ ਹੋ ਜਾਏ ਅਸੀਂ ਜਿੱਤ ਲਈ ਆ। ਐਮਐਲਏ ਤੋਂ ਉਹੀ ਮੰਗਦੇ ਸੀਗੇ ਕਿ ਹੁਣ ਇਹ ਕੱਚੀਆਂ ਸੜਕਾਂ ਤੇ ਕੱਚੀਆਂ ਨਾਲੀਆਂ ਦਾ ਰੌਲਾ ਤਾਂ ਨਹੀਂ ਪਊ ਦੁਬਾਰਾ ਤੋਂ।
ਬਿਲਕੁਲ ਜੀ, ਉਹ ਸਾਡਾ ਹਰ ਇੱਕ ਦਾ ਮੁੱਢਲਾ ਅਧਿਕਾਰ ਆ। ਲਾਉਣਾ ਇਹਨਾਂ ਦਾ ਕੋਈ ਵਿਕਾਸ ਨਹੀਂ ਹੁੰਦਾ। ਇਹ ਸੜਕ ਨਾਲੀਆਂ ਨੂੰ ਵੀ ਵਿਕਾਸ ਦੱਸੀ ਜਾਂਦੇ ਆ, ਸਟਰੀਟ ਲਾਈਟਾਂ ਨੂੰ ਵੀ ਵਿਕਾਸ ਦੱਸੀ ਜਾਂਦੇ ਆ ਜੀ।
ਦਾ ਫਰਜ਼ ਹੈ।
ਗਿੱਲ ਜਿਹੜਾ ਮੇਰੇ ਖਿਆਲ ਉਹਦੇ ਵਿੱਚੋਂ ਇੰਨਾ ਆ ਸਕਦਾ ਵਾ ਰੈਵਨਿਊ, ਰੇਤਾ, ਕਿਉਂਕਿ ਗਿੱਲ ਹਲਕੇ ਚ ਹੈ ਸਾਰਾ, ਉਹ ਤੋਂ ਇੰਨਾ ਰੈਵਨਿਊ ਆ ਸਕਦਾ ਵਾ ਵੀ ਇਹ ਅਸੀਂ ਲੁਧਿਆਣੇ ਦੇ ਉੱਤੇ ਉਹਨੂੰ ਖਰਚਣ ਲੱਗ ਜਾਈਏ, ਲੁਧਿਆਣੇ ਨੂੰ ਐਨ ਵਧੀਆ ਸਮਾਰਟ ਸਿਟੀ ਬਣਾ ਦਿਆਂਗੇ। ਪਰ ਉਹ ਉਹ ਪੈਸਾ ਕਿੱਥੋਂ ਆਉਂਦਾ? ਕੁਲਦੀਪ ਸਿੰਘ ਵੈਦ ਦੀਆਂ ਜੇਬਾਂ 'ਚ, ਆਸ਼ੂ ਦੀਆਂ ਜੇਬਾਂ 'ਚ, ਇੱਕ ਇੱਥੇ ਮ- ਕੌਂਸਲਰ ਆ ਮਹਾਰਾਜ ਸਿੰਘ ਰਾਜੀ, ਉਹਨਾਂ ਜੇਬਾਂ 'ਚ। ਇਹ ਤਿੰਨ ਚਾਰ ਬੰਦਿਆਂ ਦੀ ਮੋਨੋਪੋਲੀ ਸੀ ਉੱਥੇ, ਉਹ- ਉਹ- ਉੱਥੇ ਮੋਨੋਪੋਲੀ ਸੀ, ਉਹਦੇ ਵਿੱਚ ਹੀ ਇਹ ਸਾਰਾ ਰੇਤੇ ਦਾ ਪੈਸਾ ਇਹਨਾਂ ਦੀਆਂ ਜੇਬਾਂ 'ਚ ਗਿਆ, ਖਜ਼ਾਨੇ ਵਿੱਚ ਪੈਸਾ ਨਹੀਂ ਗਿਆ ਜਿਹੜਾ ਕਿ ਜਾਣਾ ਚਾਹੀਦਾ ਸੀਗਾ।
ਇੱਥੇ ਹੀ ਲੱਗ ਜਾਂਦਾ ਲੁਧਿਆਣੇ 'ਚ, ਬਹੁਤ ਵਧੀਆ ਕੰਮ ਹੋ ਜਾਣੇ ਸੀਗੇ। ਹਾਂ, ਸੈਂਚਰੀ
ਕਹਿਣ ਦਾ ਮਤਲਬ ਬਾਈ ਜੀ, ਜੋਕ, ਇੱਕ ਜੋਕ ਚਿੰਬੜੀ ਹੋਈ ਸੀ ਪਬਲਿਕ ਨੂੰ, ਜੋਕ ਜਿਹੜੀ ਚੂਣ ਚੂਣ ਖਾ ਰਹੀ ਸੀ, ਉਹ ਜੋਕ ਤੋੜ ਕੇ ਸਿੱਟੀ ਹੈ ਲੋਕਾਂ ਨੇ। ਅੱਗੇ ਆਉਣ ਵਾਲੇ ਸਮੇਂ 'ਚ ਫਾਇਦਾ ਹੋਊਗਾ, ਨੁਕਸਾਨ ਨਹੀਂ ਹੋਊਗਾ।
ਆਮ ਆਦਮੀ ਪਾਰਟੀ ਦੇ ਜਿੱਤਣ ਦੀ ਖੁਸ਼ੀ ਹੈਗੀ ਹੈ। ਆਮ ਆਦਮੀ ਪਾਰਟੀ ਜਿੱਤਣ ਦੀ ਖੁਸ਼ੀ ਬਹੁਤ ਡਰ ਆਏ ਆ ਅਸੀਂ, ਉਹਨਾਂ ਦੀ ਬਹੁਤ ਜ਼ਿਆਦਾ ਖੁਸ਼ੀ ਹੈ, ਵੈਦ ਵਰਗੇ, ਆਸ਼ੂ ਵਰਗੇ ਤੇ ਬੈਸਾਂ ਵਰਗੇ, ਜਿਨ੍ਹਾਂ ਨੇ ਜਿਨ੍ਹਾਂ ਨੇ
ਪੈਸਾ ਆਇਆ ਸੀ ਪੰਚਾਇਤਾਂ ਨੂੰ, ਧਾਂਦਲਾ ਕਲਸਟਰ 'ਚ ਪੈਸਾ ਆਇਆ ਸੀ, ਫਿਰ ਵੀ ਹਰੇਕ ਘਰ ਤੋਂ ਹਜ਼ਾਰ ਹਜ਼ਾਰ ਰੁਪਇਆ ਲਿਆ ਗਿਆ। ਕਿਸ ਗੱਲ ਦਾ ਲਿਆ ਗਿਆ ਵਾ? ਜਦਕਿ ਪੰਚਾਇਤ ਨੂੰ ਬਣਾਈ ਆ, ਵੋਟਾਂ ਨਹੀਂ ਪਾਈਆਂ ਲੋਕਾਂ ਨੇ।
ਜੀਵਨ ਸਿੰਘ ਸੰਗੋਵਾਲ ਜਿੰਦਾ।
ਤੇ ਤੁਸੀਂ ਵੀ ਦੇਖਿਆ ਕਿਸ ਤਰੀਕੇ ਦੇ ਨਾਲ ਜਿਹੜੇ ਸੰਗੋਵਾਲ ਸਾਹਿਬ ਦੀ ਜਿੱਤ ਦੇ ਵਿੱਚ
ਨਹੀਂ, WhatsApp ਚਲਾਉਣਾ ਪਊ ਚੈਨਲ ਤੇ, ਠੀਕ ਆ, ਆਹ ਭਰ ਕੇ।
ਤੇ ਤੁਸੀਂ ਵੀ ਦੇਖਿਆ ਕਿਸ ਤਰੀਕੇ ਨਾਲ ਹਲਕਾ ਗਿੱਲ ਤੋਂ ਜੀਵਨ ਸਿੰਘ ਸੰਗੋਵਾਲ ਦੀ ਜਿੱਤ ਦਾ ਨਜ਼ਾਰਾ ਨਿਕਲ ਆਇਆ। ਕੈਮਰਾਮੈਨ ਹਰਜੀਤ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.